ਪਿੰਡ ਝੋਕ ਸਰਕਾਰੀ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ ਤੇ ਪੁਰਾਣੇ ਸੱਭਿਆਚਾਰ ਨੂੰ ਅਸੀਂ ਜਿੰਦਾ ਰੱਖਿਆ। ਇਸ ਕਰਕੇ ਅਸੀਂ ਨਾਲ ਤੀਆਂ ਦਾ ਪ੍ਰੋਗਰਾਮ ਕਰਾ ਕੇ ਪਿੰਡ ਦੀਆਂ ਧੀਆਂ ਭੈਣਾਂ ਸਾਰੀਆਂ ਇੱਥੇ ਆਈਆਂ, ਸਾਰਾ ਪਿੰਡ ਆਇਆ।
ਵੈਸੇ ਤਾਂ ਅਸੀਂ 5-6 ਸਾਲ ਤੋਂ ਇਹ ਤੀਆਂ ਦਾ ਤਿਉਹਾਰ ਕਰਦੇ ਹਾਂ, ਪਰ ਅਸੀਂ ਘਰੇ ਕਰਦੇ ਸੀ। ਹੁਣ ਸਾਨੂੰ ਪਿੰਡ ਦੇ ਸਹਿਯੋਗ ਨਾਲ ਅਸੀਂ ਵਧੀਆ ਇੱਥੇ ਸਕੂਲ ਦੇ ਵਿੱਚ ਪ੍ਰੋਗਰਾਮ ਕੀਤਾ।
ਹਾਂਜੀ ਬਾਈ ਜੀ, ਅੱਜ ਅਸੀਂ ਤੁਹਾਡੇ ਪਿੰਡ ਆਏ ਹਾਂ। ਆਪਣੇ ਪਿੰਡ ਦਾ ਨਾਮ ਕੀ ਹੈ ਜੀ?
ਪਿੰਡ ਝੋਕ ਸਰਕਾਰੀ ਜੀ।
ਪਿੰਡ ਝੋਕ ਸਰਕਾਰੀ।
ਪਿੰਡ ਝੋਕ ਸਰਕਾਰੀ, ਜ਼ਿਲ੍ਹਾ ਫਰੀਦਕੋਟ।
ਹਾਂਜੀ।
ਤੇ ਅਸੀਂ ਅੱਜ ਇੱਥੇ ਪਿੰਡ ਝੋਕ ਸਰਕਾਰੀ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ। ਤੇ ਪੁਰਾਣੇ ਸੱਭਿਆਚਾਰ ਨੂੰ ਅਸੀਂ ਜਿੰਦਾ ਰੱਖਿਆ ਹੈ। ਇਸ ਕਰਕੇ ਅਸੀਂ ਨਾਲ ਤੀਆਂ ਦਾ ਪ੍ਰੋਗਰਾਮ ਕਰਾ ਕੇ ਪਿੰਡ ਦੀਆਂ ਧੀਆਂ ਭੈਣਾਂ ਸਾਰੀਆਂ ਇੱਥੇ ਆਈਆਂ, ਸਾਰਾ ਪਿੰਡ ਆਇਆ।
ਹਾਂਜੀ ਹਾਂਜੀ।
ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਕਰਾਇਆ ਗਿਆ।
ਹਾਂਜੀ।
ਅਤੇ ਨਾਲ ਅਸੀਂ ਨਵੀਂ ਰਸਮ ਇੱਕ ਸ਼ੁਰੂ ਕੀਤੀ ਹੈ ਬੂਟੇ ਵੰਡਣ ਦੀ।
ਹਾਂਜੀ।
ਨਾਲ ਅਸੀਂ ਬੂਟੇ ਵੰਡੇ ਗਏ ਆ, ਹਰੇਕ ਬੱਚੇ ਨੂੰ, ਹਰੇਕ ਲੜਕੀ ਨੂੰ, ਹਰੇਕ ਲੇਡੀਜ਼ ਨੂੰ ਇੱਕ ਇੱਕ ਬੂਟਾ ਦਿੱਤਾ ਗਿਆ। ਜਿੰਨੇ ਜਾਣੇ ਵੀ ਤੀਆਂ ਦੇ ਵਿੱਚ ਆਏ, ਇੱਕ ਇੱਕ ਬੂਟਾ ਦਿੱਤਾ ਗਿਆ ਸਾਰੇ, ਕਿਉਂਕਿ ਅਸੀਂ ਇਹ ਦਿੱਤਾ ਗਿਆ ਵੀ ਹਰਿਆ ਭਰਿਆ ਪੰਜਾਬ ਰਹੇ। ਠੀਕ ਹੈ, ਸਾਡੇ ਪਿੰਡ 'ਚ ਖਾਸ ਕਰਕੇ ਵੀ ਸਾਰੇ ਪਿੰਡ 'ਚ ਬੂਟੇ ਲੱਗਣ ਤੇ ਜਿਹੜੀ ਆਹ ਆਪਾਂ ਨੂੰ ਗਰਮੀ ਮਹਿਸੂਸ ਹੁੰਦੀ ਹੈ, ਜਿਹੜੀਆਂ ਇਹ ਜਿਹੀਆਂ ਚੀਜ਼ਾਂ ਆਉਂਦੀਆਂ, ਇਹਨਾਂ ਚੀਜ਼ਾਂ 'ਚੋਂ ਬਚਤ ਰਵੇ। ਠੀਕ ਹੈ ਜੀ, ਜਿਹੜਾ ਪ੍ਰਦੂਸ਼ਣ ਖਤਮ ਕਰਨ ਦੇ ਅਸੀਂ ਸੋਚ ਰਹੇ ਹਾਂ ਆਪਦੇ ਪਿੰਡ ਬਾਰੇ। ਹਰੇਕ ਤਰ੍ਹਾਂ ਦਾ ਅਸੀਂ ਬੂਟਾ ਇੱਥੇ ਲਵਾਇਆ।
ਇਹ ਤੁਸੀਂ ਆਪਦੇ ਪਿੰਡ 'ਚ ਪਹਿਲੀ ਵਾਰੀ ਇਹ ਲਵਾਇਆ ਮੇਲਾ ਜਾਂ ਅੱਗੇ ਵੀ ਲੱਗਾ ਰਹਿੰਦਾ ਹੈ?
ਤੀਆਂ ਦਾ ਪ੍ਰੋਗਰਾਮ ਅਸੀਂ ਪਹਿਲੀ ਵਾਰੀ ਕਰਾਇਆ। ਬੂਟੇ ਅਸੀਂ ਹਰੇਕ ਸਾਲ ਦੀ ਸਾਲ ਵੰਡਦੇ ਹਾਂ।
ਠੀਕ ਹੈ।
ਹਾਂਜੀ।
ਤੀਆਂ ਦਾ ਪਹਿਲਾਂ ਵੀ ਕਰਵਾਉਂਦੇ ਰਹੇ, ਪਰ ਛੋਟਾ ਕਰਵਾਉਂਦੇ ਰਹੇ।
ਠੀਕ ਹੈ।
ਪਹਿਲਾਂ ਕਰਵਾਉਂਦੇ ਰਹੇ ਆ, ਪਰ ਛੋਟਾ ਪ੍ਰੋਗਰਾਮ ਕਰਵਾਉਂਦੇ ਰਹੇ ਆ। ਹੁਣ ਬੱਚੇ ਕਹਿੰਦੇ ਲਈ ਬਹੁਤ ਖੁਸ਼ੀ ਹੁੰਦੀ ਆ ਤਾਂ
ਗਾਂਹ ਹੋ ਜਾ।
ਗਾਂਹ ਚੱਲ।
ਬੱਚੇ ਕਹਿੰਦੇ ਲਈ ਬਹੁਤ ਖੁਸ਼ੀ ਹੁੰਦੀ ਆ ਤੇ ਅਸੀਂ ਪ੍ਰੋਗਰਾਮ ਫਿਰ ਸਕੂਲ ਦੇ ਵਿੱਚ ਕਰਵਾਇਆ। ਪਹਿਲਾਂ ਅਸੀਂ ਨਿੱਕਾ ਜਿਹਾ ਪ੍ਰੋਗਰਾਮ ਘਰੇ ਕਰਵਾਉਂਦੇ ਰਹੇ ਆ। ਬੱਚੇ ਬਹੁਤ ਵਧੀਆ ਕਹਿੰਦੇ ਆ, ਅੰਕਲ ਜੀ ਲਈ ਵੀ ਇਹ ਪ੍ਰੋਗਰਾਮ ਕਰਵਾਓ, ਵਧੀਆ ਲੱਗਦਾ, ਸਾਨੂੰ ਵੀ ਪੁਰਾਣਾ ਵਿਰਸਾ ਯਾਦ ਆਵੇ। ਸਾਰੀਆਂ ਜਣੀਆਂ ਸਖੀਆਂ ਅਸੀਂ ਮਿਲ ਲਾਂਗੇ, ਇੱਕ ਦੂਜੇ ਨੂੰ ਮਿਲਿਆ ਜਾਂਦਾ। ਵੀ ਵਿਆਹ ਸ਼ਾਦੀ ਪ੍ਰੋਗਰਾਮ 'ਚ ਤਾਂ ਇਕੱਠੀਆਂ ਹੁੰਦੀਆਂ ਆ, ਹੁਣ ਜਿਹੜਾ ਤੀਆਂ ਦਾ ਪ੍ਰੋਗਰਾਮ ਇਹ ਵੱਖਰੇ ਤੌਰ 'ਤੇ ਹੁੰਦਾ ਹੈ।
ਸਾਰੇ ਕਿਤੇ ਕੈਮਰਾ ਮਾਰ ਲਓ, ਸਾਰੇ ਕਿਤੇ, ਸਾਰੇ ਬੰਦੇ ਦੀ ਫੋਟੋ ਲੈ ਲਓ।
ਹਾਂ।
ਸਾਰੇ ਲੈ ਲਓ।
ਓਕੇ ਜੀ।
ਧੰਨਵਾਦ ਜੀ।
ਧੰਨਵਾਦ।
ਪਾਵਰਫੁਲ ਨਿਊਜ਼ ਵਾਲਿਆਂ ਦਾ, Powerful 1 Punjab channel.
A1 News channel ਤੇ। ਹਾਂਜੀ।
ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਪਿੰਡ ਚ ਆ ਕੇ ਇਹਨਾਂ ਨੇ ਸ਼ੂਟਿੰਗ ਕੀਤੀ ਹੈ ਜੀ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਅੱਛਾ, ਇੱਕ ਨਾ ਬਾਈ ਜੀ ਹੋਰ ਹੈ।
ਹਾਂਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੈਸੇ ਤਾਂ ਅਸੀਂ 5-6 ਸਾਲ ਤੋਂ ਇਹ ਤੀਆਂ ਦਾ ਤਿਉਹਾਰ ਕਰਦੇ ਹਾਂ, ਪਰ ਅਸੀਂ ਘਰੇ ਕਰਦੇ ਸੀ। ਹੁਣ ਸਾਨੂੰ ਪਿੰਡ ਦੇ ਸਹਿਯੋਗ ਨਾਲ ਅਸੀਂ ਵਧੀਆ ਇੱਥੇ ਸਕੂਲ ਦੇ ਵਿੱਚ ਪ੍ਰੋਗਰਾਮ ਕੀਤਾ, ਪਰ ਉਵੇਂ ਵੀ ਅਸੀਂ ਹਜੇ ਹੋਰ ਚਾਹੁੰਦੇ ਹਾਂ ਵੀ ਹੋਰ ਸਹਿਯੋਗ ਮਿਲੇ, ਅਸੀਂ ਅੱਗੇ ਤੋਂ ਇੱਦੋਂ ਵੀ ਵਧੀਆ ਕਰੀਏ। ਨਾਲ ਨਾਲ ਅਸੀਂ ਪੌਦੇ ਵੀ ਵੰਡੇ ਆ ਵੀ ਆਪਦੇ ਜੋ ਵੀ ਹੈ ਵੀ ਆਪਣੇ ਗਰਮੀ ਦੇ ਕਰਕੇ ਵੀ ਪੌਦੇ ਜ਼ਰੂਰ ਲਾਉਣੇ ਚਾਹੀਦੇ ਆ। ਸਾਰਿਆਂ ਨੂੰ ਇੱਕ ਇੱਕ ਪੌਦਾ ਜ਼ਰੂਰ ਲਾਉਣਾ ਚਾਹੀਦਾ ਅਤੇ ਉਹਦੀ ਦੇਖਭਾਲ ਵੀ ਕਰਨੀ ਚਾਹੀਦੀ ਹੈ ਜੀ।
ਤੁਹਾਨੂੰ ਭੈਣ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਵੀ ਅੱਜ ਤੀਆਂ ਦੇ ਇੱਥੇ ਸਾਰੇ ਜਾਣੇ ਇਕੱਠੇ ਹੋ ਕੇ ਤੁਸੀਂ ਨੱਚੇ ਟੱਪੇ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ। ਅੰਦਰੋਂ ਇੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਵੀ ਜਿਵੇਂ ਵੀ ਬਹੁਤ ਹੀ ਖੁਸ਼ ਹਾਂ। ਸਾਨੂੰ ਗਰਮੀ ਦੀ ਵੀ ਕੋਈ ਵੀ ਪਰਵਾਹ ਨਹੀਂ ਕੀਤੀ ਅਸੀਂ, ਵੀ ਸਾਰੀਆਂ ਵਧੀਆ ਆਪਣੇ ਭੈਣਾਂ ਬੀਬੀਆਂ ਬੈਠੀਆਂ, ਵਧੀਆ ਇੰਜੋਏ ਕੀਤਾ ਉਹਨਾਂ ਨੇ।
ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਪੰਜਾਬੀ ਵਿਰਸੇ ਨੂੰ ਲੋਕ ਭੁੱਲੇ ਪਏ ਆ, ਉਸੇ ਤਰ੍ਹਾਂ ਅੱਜ ਪਿੰਡ ਦੇ ਵਿੱਚ ਰਾਜੇ ਬਾਈ ਨੇ ਇੱਥੇ ਤੀਆਂ ਦਾ ਪ੍ਰੋਗਰਾਮ ਸਾਰਿਆਂ ਨੇ ਰਲ ਮਿਲ ਕੇ ਕਰਵਾਇਆ। ਆ ਭੈਣ ਜੀ ਤੋਂ ਪੁੱਛਦੇ ਹਾਂ। ਹਾਂਜੀ ਭੈਣ ਜੀ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ, ਪਹਿਲਾਂ ਅਸੀਂ ਪ੍ਰੋਗਰਾਮ ਇਹ ਘਰ ਵਿੱਚ ਹੀ ਕਰਾਉਂਦੇ ਸੀਗੇ, ਹੁਣ ਅਸੀਂ ਰਲ ਕੇ ਸਾਰਿਆਂ ਨੇ ਪਿੰਡ ਦੇ ਸਹਿਯੋਗ ਨਾਲ ਸਕੂਲ ਵਿੱਚ ਕਰਾਇਆ ਏ। ਅਸੀਂ ਅੱਗੇ ਤੋਂ ਵੀ ਇਹੀ ਉਮੀਦ ਰੱਖਦੇ ਹਾਂ ਕਿ ਸਾਰੇ ਰਲ ਕੇ ਇੱਥੇ ਸਕੂਲ ਵਿੱਚ ਹੀ ਪ੍ਰੋਗਰਾਮ ਕਰਾਉਣ ਅਤੇ ਵਧੀਆ ਕਰਵਾਉਣ, ਅਤੇ ਅਸੀਂ ਅੱਗੇ ਤੋਂ ਇਹ ਉਮੀਦ ਰੱਖਦੇ ਹਾਂ ਕਿ ਸਾਰੇ ਰਲ ਮਿਲ ਕੇ ਰਹਿਣ ਅਤੇ ਵਧੀਆ ਫੰਕਸ਼ਨ ਹੋਵੇ ਅੱਗੇ ਤੋਂ ਵੀ।
ਠੀਕ ਹੈ, ਧੰਨਵਾਦ। ਹਾਂਜੀ, A1 news channel ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਸਾਡੇ ਨਾਲ ਬੱਚੇ ਖੜੇ ਛੋਟੇ ਛੋਟੇ, ਜਿਨ੍ਹਾਂ ਨੇ ਅੱਜ ਤੀਆਂ ਦੇ ਤਿਉਹਾਰ ਤੇ ਇੱਥੇ ਨੱਚ ਟੱਪ ਕੇ ਖੁਸ਼ੀ ਮਨਾਈ ਔਰ ਬੱਚਿਆਂ ਨੂੰ ਜਾਣ ਲੱਗਿਆਂ ਨੂੰ ਇੱਕ ਬੂਟਾ ਵੀ ਮਿਲਿਆ। ਸੁਣਦੇ ਹਾਂ ਬੱਚਿਆਂ ਦੇ ਜ਼ਬਾਨੀ। ਹਾਂਜੀ ਬੱਚਿਓ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਪੁੱਤਰ, ਅੱਜ ਸਾਰਿਆਂ ਨੇ ਇੱਥੇ ਤੀਆਂ ਦਾ ਤਿਉਹਾਰ ਮਨਾਇਆ?
ਅੱਜ ਸਾਨੂੰ ਬਹੁਤ ਵਧੀਆ ਲੱਗਿਆ।
ਤੁਸੀਂ ਨੱਚੇ ਟੱਪੇ, ਇੰਜੋਏ ਕੀਤਾ?
ਹਾਂਜੀ।
ਸਾਰੀਆਂ ਸਹੇਲੀਆਂ ਕੋਈ ਹੋਰ ਹੀ ਤੁਹਾਡੀਆਂ ਸਹੇਲੀਆਂ ਕੋਈ ਆਈਆਂ ਸੀ ਕਿਤੇ ਹੋਰ ਲਾਮ ਪਿੰਡਾਂ ਤੋਂ, ਕੋਈ ਆਸੇ ਪਾਸਿਓਂ?
ਹਾਂਜੀ, ਕੌਣੀ ਤੋਂ ਤੇ ਸੈਦੇ ਕਿਉਂ।
ਕਿਹੜੇ ਕਿਹੜੇ ਪਿੰਡ ਤੋਂ ਆਏ ਸੀ ਬੱਚੇ?
ਕੌਣੀ ਤੇ ਸੈਦੇ ਕਿਉਂ।
ਅੱਛਾ, ਤੇ ਤੁਸੀਂ ਅੱਜ ਇੱਥੇ ਕਿਹੜੇ ਕਿਹੜੇ Song ਤੇ ਨੱਚੇ ਜਾਂ ਤੁਸੀਂ ਕਿਸ ਤਰ੍ਹਾਂ ਦਾ ਇੰਜੋਏ ਕੀਤਾ ਇੱਥੇ ਅੱਜ?
ਸਾਨੂੰ ਅੱਜ ਬਹੁਤ ਵਧੀਆ ਲੱਗਾ ਜੀ। ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇੱਦਾਂ ਹੀ ਇੰਜੋਏ ਕਰਦੇ ਰਹੀਏ।
ਠੀਕ ਹੈ, ਹੋਰ ਕੋਈ ਬੱਚਾ ਬੋਲਣਾ ਚਾਹੁੰਦਾ ਕੋਈ?
ਹੀਰੇ ਅੰਕਲ ਦਾ, ਰਜਨੀ ਆਂਟੀ ਦਾ ਬਹੁਤ ਬਹੁਤ thank you ਕਿ ਸਾਨੂੰ ਇਹ ਮੌਕਾ ਦਿੱਤਾ ਮਨਾਉਣ ਨੂੰ ਤੀਆਂ।
ਅੱਜ ਤੁਸੀਂ ਦੇਖ ਰਹੇ ਹੋ ਵੀ, ਹਾਂ, ਦੁਬਾਰਾ ਬੋਲੋ ਪੁੱਤਰ।
ਸਾਨੂੰ ਬਹੁਤ ਬਹੁਤ ਵਧੀਆ ਲੱਗਾ ਕਿ ਹੀਰੇ ਅੰਕਲ ਤੇ ਰਜਨੀ ਆਂਟੀ ਤੇ ਰਾਜੂ ਬਾਈ ਨੇ ਸਾਨੂੰ ਮੌਕਾ ਦਿੱਤਾ ਹੈ ਮਨਾਉਣ ਦਾ। ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇੱਦਾਂ ਹੀ ਮਨਾਉਂਦੇ ਰਹੀਏ ਅਸੀਂ ਤੀਆਂ।
ਬੱਚਿਆਂ ਨੇ ਫੁੱਲ ਇੰਜੋਏ ਕੀਤਾ?
ਹਾਂਜੀ।
ਕਰਕੇ ਕਹੋ ਯੈਸ। ਅੱਜ ਪਿੰਡ ਦੇ ਲੋਕ ਔਰ ਸਾਰੀਆਂ ਸਾਰੀਆਂ ਮਾਤਾਵਾਂ, ਭੈਣਾਂ ਔਰ ਨਿੱਕੇ ਨਿੱਕੇ ਬੱਚੇ ਬੜੇ ਖੁਸ਼ ਹੈ। ਅਸੀਂ ਚਾਹੁੰਦੇ ਹਾਂ ਕਿ ਇਸੇ ਹੀ ਤਰ੍ਹਾਂ ਜਿਹੜਾ ਤੀਆਂ ਦਾ ਜਿਹੜਾ ਫੰਕਸ਼ਨ ਹੈ, ਲੋਕ ਤਿਉਹਾਰ ਇਹ ਭੁੱਲਦੇ ਜਾ ਰਹੇ ਨੇ, ਪੰਜਾਬੀ ਵਿਰਸੇ ਨੂੰ ਯਾਦ ਰੱਖਣ ਵਾਸਤੇ ਹਰ ਪਿੰਡ ਦੇ ਵਿੱਚ ਇਸ ਤਰ੍ਹਾਂ ਤਿਉਹਾਰ ਮਨਾਏ ਜਾਣੇ ਚਾਹੀਦੇ ਆ। ਔਰ ਇੱਕ ਇਹਨਾਂ ਨੇ ਪਿੰਡ ਵਾਲਿਆਂ ਨੇ ਬਹੁਤ ਵਧੀਆ ਕੰਮ ਹੋਰ ਕੀਤਾ ਹੈ ਕਿ ਘਰ ਘਰ ਦੇ ਵਿੱਚ ਇੱਕ ਬੂਟਾ ਦਿੱਤਾ ਹੈ। ਉਸ ਬੂਟੇ ਨੂੰ ਜਦੋਂ ਇਹ ਲਾਉਣਗੇ, ਉਸ ਦੀ ਛਾਵੇਂ ਇਹ ਨਹੀਂ ਤਾਂ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਕਈ ਲੋਕ ਮਾਣ ਸਕਣਗੇ। ਇਸ ਕਰਕੇ ਧੰਨਵਾਦ ਕਰਦੇ ਹਾਂ ਪਿੰਡ ਦੇ ਲੋਕਾਂ ਦਾ, ਬੱਚਿਆਂ ਦਾ ਔਰ ਸਾਰੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ, ਅਸੀਂ ਆ ਕੇ ਕਵਰੇਜ ਕੀਤੀ। Thank you ਜੀ, ਧੰਨਵਾਦ।
ਧੰਨਵਾਦ।